ਅਸੀਂ ਬਣਾਵਾਂਗੇ ਜੀ ਘਰ ਦੇ ਵਿੱਚ ਦੇਸੀ ਪੰਜੀਰੀ। ਇਸ ਪੰਜੀਰੀ ਨੂੰ ਖਾਣ ਦੇ ਨਾਲ ਸਰੀਰ ਤਾਕਤਵਰ ਰਹੇਗਾ, ਬਿਮਾਰੀਆਂ ਦੂਰ ਰਹਿਣਗੀਆਂ ਤੇ ਠੰਡ ਦੇ ਮੌਸਮ ਦੇ ਵਿੱਚ ਜੋੜਾਂ ਦੇ ਦਰਦ ਦੀ ਸਮੱਸਿਆ ਵੀ ਦੂਰ ਰਹੇਗੀ। ਇਸ ਪੰਜੀਰੀ ਨੂੰ ਬਣਾਉਣ ਦੇ ਲਈ ਅਸੀਂ ਕੁਝ ਡਰਾਈ ਫਰੂਟਸ ਲਏ ਆ, ਜਿਸ ਦੇ ਵਿੱਚ ਬਦਾਮ ਹੈ, ਅਖਰੋਟ ਹੈ, ਕਾਜੂ ਲਏ ਆ ਤੇ ਕਿਸ਼ਮਿਸ਼ ਲਈ ਹੈ ਤੇ ਨਾਰੀਅਲ ਦਾ ਚੌਥਾ ਹਿੱਸਾ ਸੁੱਕਾ ਨਾਰੀਅਲ ਆਪਾਂ ਲਿਆ ਵਾ। ਇਸ ਨੂੰ ਆਪਾਂ ਕੱਦੂਕਸ ਕਰ ਲਵਾਂਗੇ। ਇਸ ਦੇ ਇਲਾਵਾ ਤੁਸੀਂ ਆਪਣੀ ਮਨਪਸੰਦ ਦੇ ਡਰਾਈ ਫਰੂਟਸ ਜਿਹੜੇ ਆ ਹੋਰ ਐਡ ਕਰ ਸਕਦੇ ਹੋ। 100 ਗ੍ਰਾਮ ਦੇ ਕਰੀਬ ਆਪਾਂ ਇੱਥੇ ਪੰਜੀਰੀ ਵਾਲੀ ਗੋਂਦ ਲਈ ਆ। ਇਹ ਖਾਸ ਕਰਕੇ ਪੰਜੀਰੀ ਵਾਸਤੇ ਸਪੈਸ਼ਲ ਆਉਂਦੀ ਆ। ਇੱਕ ਕੌਲੀ ਦੇ ਕਰੀਬ ਆਪਾਂ ਇੱਥੇ ਕਣਕ ਦਾ ਆਟਾ ਲਿਆ ਵਾ। ਇਹ ਜੇ ਆਪਾਂ ਮੈਜ਼ਰਮੈਂਟ weight ਦੀ ਕਰੀਏ ਤਾਂ ਅੱਧਾ ਕਿਲੋ ਦੇ ਕਰੀਬ ਹੈ ਤੇ ਇੱਕ ਕੌਲੀ ਦੇ ਕਰੀਬ ਹੀ ਆਪਾਂ ਇੱਥੇ ਭੁੱਜੇ ਹੋਏ ਛੋਲਿਆਂ ਦਾ ਆਟਾ ਲਿਆ ਵਾ। ਭੁੱਜੇ ਹੋਏ ਛੋਲਿਆਂ ਨੂੰ ਮਿਕਸੀ ਦੇ ਵਿੱਚ ਛਿਲਕੇ ਸਮੇਤ ਆਪਾਂ ਗ੍ਰਾਈਂਡ ਕਰ ਲਿਆ ਵਾ। ਪੰਜੀਰੀ ਦੇ ਵਿੱਚ ਇਸ ਦੀ ਵਰਤੋਂ ਸਾਡੇ ਲਈ ਬਹੁਤ ਵਧੀਆ ਹੋਏਗੀ। ਬਿਲਕੁਲ ਆਟੇ ਦੀ ਪੰਜੀਰੀ ਬਣਾ ਕੇ ਨਾ ਖਾਇਓ, ਕਿਉਂਕਿ ਆਟੇ ਦੇ ਵਿੱਚ ਗਲੂਟਨ ਹੋਣ ਕਰਕੇ ਉਹਦੇ ਨਾਲ ਪੰਜੀਰੀ ਦੇ ਵਿੱਚ ਮੋਟਾਪਾ ਵੀ ਆ ਜਾਂਦਾ। ਇਸ ਦੇ ਇਲਾਵਾ ਮਗਜ ਲਏ ਆ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਕਰਕੇ ਇਸ ਦੇ ਵਿੱਚ ਗੋਂਦ ਨੂੰ ਭੁੰਨ ਲਵਾਂਗੇ। ਗੋਂਦ ਜਿਹੜੀ ਹੈ, ਜਿਸ ਤਰ੍ਹਾਂ ਅਸੀਂ ਪੌਪਕੌਰਨ ਨੂੰ ਭੁੰਨਦੇ ਆ, ਬਿਲਕੁਲ ਉਸੇ ਤਰ੍ਹਾਂ ਹੀ ਇਹ ਖਿਲ ਜਾਂਦੀ ਆ, ਇਹ ਕਰੰਚੀ ਹੋ ਜਾਂਦੀ ਆ ਤੇ ਇਹ ਜਿਨ੍ਹਾਂ ਨੂੰ ਜੋੜਾਂ ਦੇ ਦਰਦ ਦੀ ਸਮੱਸਿਆ ਰਹਿੰਦੀ ਹੈ ਠੰਡ ਦੇ ਵਿੱਚ, ਉਹਨਾਂ ਦੇ ਲਈ ਬਹੁਤ ਹੀ ਫਾਇਦੇਮੰਦ ਹੋਣ ਵਾਲੀ ਆ। ਇਸ ਨੂੰ ਭੁੰਨਣ ਦੇ ਬਾਅਦ ਆਪਾਂ ਇੱਕ ਥਾਲ ਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ ਤੇ ਉਸੇ ਹੀ ਕੜਾਹੀ ਦੇ ਵਿੱਚ ਆਪਾਂ ਅੱਧਾ ਕੌਲੀ ਦੇ ਕਰੀਬ ਫੁੱਲ ਮਖਾਣੇ ਐਡ ਕਰਾਂਗੇ। ਉਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਕਰੰਚੀ ਹੋਣ ਤੱਕ ਭੁੰਨ ਲਵਾਂਗੇ। ਕੜਾਹੀ ਦੇ ਵਿੱਚ ਹੋਰ ਘਿਓ ਜਿਹੜਾ ਹੈ ਉਹ ਨਹੀਂ ਪਾਇਆ ਗਾ ਤੇ ਉਸੇ ਦੇ ਵਿੱਚ ਹੀ ਆਪਾਂ ਫੁੱਲ ਮਖਾਣੇ ਜਿਹੜੇ ਆ ਉਹ ਰੋਸਟ ਕਰ ਲਏ। ਹੁਣ ਥੋੜ੍ਹਾ ਜਿਹਾ ਘਿਓ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਤੇ ਇਹਦੇ ਵਿੱਚ ਡਰਾਈ ਫਰੂਟਸ ਜਿਹੜੇ ਆ ਉਹਨਾਂ ਨੂੰ ਭੁੰਨ ਲਵਾਂਗੇ। ਡਰਾਈ ਫਰੂਟਸ ਦੇ ਵਿੱਚ ਆਪਾਂ ਜੀ ਬਦਾਮ, ਕਾਜੂ ਤੇ ਅਖਰੋਟ, ਇਹਨਾਂ ਤਿੰਨਾਂ ਨੂੰ ਭੁੰਨਣ ਲੱਗੇ ਆ। ਕਿਸ਼ਮਿਸ਼ ਨੂੰ ਆਪਾਂ ਨਹੀਂ ਭੁੰਨਣਾ ਹੈਗਾ ਗਾ ਤੇ ਇਸ ਨੂੰ ਫਰਾਈ ਕਰਨ ਦੇ ਬਾਅਦ ਸੇਮ ਥਾਲ ਦੇ ਵਿੱਚ ਆਪਾਂ ਕੱਢ ਕੇ ਰੱਖ ਲਵਾਂਗੇ। ਹੁਣ ਥੋੜ੍ਹਾ ਜਿਹਾ ਘਿਓ ਹੋਰ ਪਾ ਕੇ ਤੇ ਆਪਾਂ ਸਭ ਤੋਂ ਪਹਿਲਾਂ ਆਟੇ ਨੂੰ ਭੁੰਨ ਲਵਾਂਗੇ। ਆਟੇ ਦੇ ਲਈ ਅਸੀਂ ਜ਼ਿਆਦਾ ਘਿਓ ਜਿਹੜਾ ਹੈ ਉਹ ਯੂਜ਼ ਨਹੀਂ ਕਰਨਾ। ਜਿੰਨਾ ਆਟਾ ਹੈ ਉਹਦਾ ਇੱਕ ਤਿਹਾਈ ਹਿੱਸਾ ਜਿਹੜਾ ਹੈ ਆਪਾਂ ਘਿਓ ਵਰਤੋਂ ਕਰਾਂਗੇ। ਜਿਵੇਂ ਸਾਡਾ ਆਟਾ ਜਿਹੜਾ ਭੁੰਨਿਆ ਗਿਆ, ਆਪਾਂ ਇਸ ਦੇ ਵਿੱਚ ਭੁੱਜੇ ਹੋਏ ਛੋਲਿਆਂ ਦਾ ਆਟਾ ਪਾ ਦਿੱਤਾ। ਜਦੋਂ ਆਪਾਂ ਛੋਲਿਆਂ ਦਾ ਆਟਾ ਪਾਉਂਦੇ ਹਾਂ ਤਾਂ ਇਹਦੇ ਨਾਲ ਇਹ ਕਾਫੀ ਜ਼ਿਆਦਾ ਡਰਾਈ ਹੋ ਜਾਂਦੀ ਹੈ, ਤਾਂ ਤੁਸੀਂ ਥੋੜ੍ਹਾ ਜਿਹਾ ਘਿਓ ਇਸ ਦੇ ਵਿੱਚ ਐਡ ਕਰਦੇ ਰਹਿਣਾ ਵਾ। ਜੇਕਰ ਤੁਸੀਂ 1 ਕਿਲੋ ਆਟੇ ਦੀ ਪੰਜੀਰੀ ਬਣਾ ਰਹੇ ਹੋ ਤਾਂ ਉਹਦੇ ਵਿੱਚ 1 ਕਿਲੋ ਤੋਂ ਘੱਟ ਜਿਹੜਾ ਘਿਓ ਉਹ ਯੂਜ਼ ਹੋਏਗਾ, ਯਾਨੀ ਦੀ 700 ਤੋਂ 800 ਗ੍ਰਾਮ ਦੇ ਕਰੀਬ ਘਿਓ ਜਿਹੜਾ ਹੈ ਉਹ ਲੱਗੇਗਾ 1 ਕਿਲੋ ਪੰਜੀਰੀ ਦੇ ਵਿੱਚ। ਤੇ ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਘਿਓ ਹੋਰ ਐਡ ਕਰ ਦਿੱਤਾ, ਕਿਉਂਕਿ ਜਦੋਂ ਆਪਾਂ ਛੋਲਿਆਂ ਦਾ ਆਟਾ ਪਾਇਆ ਤਾਂ ਇਹ ਕਾਫੀ ਡਰਾਈ ਹੋ ਗਈ ਆ। ਤੇ ਹੁਣ ਆਪਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਐਡ ਕਰ ਰਹੇ ਹਾਂ ਜੀ ਜਿਹੜੀ ਅਸੀਂ ਗੋਂਦ ਤੇ ਫੁੱਲ ਮਖਾਣੇ ਭੁੰਨ ਕੇ ਰੱਖੇ ਹੋਏ ਸੀ, ਉਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਵਾ, ਉਹਦਾ ਪਾਊਡਰ ਫਾਰਮ ਬਣਾ ਲਈ ਹੈ ਤੇ ਨਾਲ ਹੀ ਆਪਾਂ ਨਾਰੀਅਲ ਜਿਹੜਾ ਹੈ ਉਹਨੂੰ ਕੱਦੂਕਸ ਕਰਕੇ ਇਸ ਦੇ ਵਿੱਚ ਐਡ ਕਰ ਦਾਂਗੇ। ਗੈਸ ਦੀ ਫਲੇਮ ਨੂੰ ਇੱਥੇ ਬਿਲਕੁਲ ਸਲੋ ਦੇ ਉੱਪਰ ਰੱਖਣਾ ਹੈ, ਬਹੁਤ ਜ਼ਿਆਦਾ ਹਾਈ ਫਲੇਮ ਦੇ ਉੱਪਰ ਤੁਸੀਂ ਇਸ ਨੂੰ ਨਹੀਂ ਰੱਖਣਾ ਹੈਗਾ ਗਾ। ਇਸ ਦੇ ਇਲਾਵਾ ਅਸੀਂ ਇਸ ਦੇ ਵਿੱਚ ਐਡ ਕਰ ਰਹੇ ਹਾਂ ਜੀ 100 ਗ੍ਰਾਮ ਦੇ ਕਰੀਬ ਖਸਖਸ। ਖਸਖਸ ਵੀ ਇਸ ਦੇ ਵਿੱਚ ਜ਼ਰੂਰ ਐਡ ਕਰਿਓ, ਕਿਉਂਕਿ ਇਹ ਸਾਡੀ ਬੋਡੀ ਦੀ ਕਫ ਦੀ ਪ੍ਰੋਬਲਮ ਜਿਹੜੀ ਠੰਡ ਦੇ ਵਿੱਚ ਹੁੰਦੀ ਹੈ, ਉਸ ਨੂੰ ਕੰਟਰੋਲ ਦੇ ਵਿੱਚ ਰੱਖਦੀ ਹੈ। ਤੇ ਜਿਹੜੀ ਕਿਸ਼ਮਿਸ਼ ਹੈ, ਇਹਨੂੰ ਆਪਾਂ ਇਹਦੇ ਦੋ ਪੀਸ ਕਰ ਲਏ ਆ ਵਿਚਾਲਿਓਂ ਇਹਨੂੰ ਕੱਟ ਕੇ। ਇਸ ਦੇ ਨਾਲ ਕੀ ਹੁੰਦਾ ਹੈ ਕਿ ਇਹਦੀ ਮਿਠਾਸ ਜਿਹੜੀ ਆ ਉਹ ਪੰਜੀਰੀ ਦੇ ਵਿੱਚ ਪ੍ਰੋਪਰ ਆਉਂਦੀ ਹੈ, ਤੁਹਾਨੂੰ ਬਹੁਤ ਜ਼ਿਆਦਾ ਮਿੱਠਾ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਗੀ। ਇਹਦੇ ਵਿੱਚ ਆਪਾਂ ਜਿਹੜੀ ਖੰਡ ਐਡ ਕਰਾਂਗੇ, ਉਸ ਦੀ ਮਾਤਰਾ ਵੀ ਅੱਧੀ ਹੀ ਐਡ ਕਰਨੀ ਹੈ, ਕਿਉਂਕਿ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਆਪਣੀ ਮਿਠਾਸ ਹੁੰਦੀ ਹੈ। ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ ਹੈ ਤੇ ਆਪਾਂ ਇੱਥੇ ਡਰਾਈ ਫਰੂਟਸ ਜਿੰਨੇ ਵੀ ਸੀਗੇ, ਇਹਨਾਂ ਨੂੰ ਦਰਦਰਾ ਜਿਹਾ ਪੀਸ ਲਿਆ ਵਾ ਮਿਕਸੀ ਦੇ ਵਿੱਚ, ਉਹ ਵੀ ਆਪਾਂ ਇੱਥੇ ਇਸ ਦੇ ਵਿੱਚ ਐਡ ਕਰ ਦਿੱਤੇ ਆ। ਤੇ ਹੁਣ ਤੁਸੀਂ ਥੋੜਾ ਜਿਹਾ ਗਰਮ ਕਰਕੇ ਘਿਓ ਇਹਦੇ ਵਿੱਚ ਪਾ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵਾ। ਨਾਲ ਹੀ ਆਪਾਂ ਇੱਥੇ ਖੰਡ ਦੀ ਪੌਣੀ ਕੁ ਕੌਲੀ ਪਾ ਦਿੱਤੀ ਆ। ਇਹ ਮੈਂ ਦੇਸੀ ਖੰਡ ਪਾਈ ਆ, ਤੁਸੀਂ ਇੱਥੇ ਸ਼ੱਕਰ ਵੀ ਐਡ ਕਰ ਸਕਦੇ ਹੋ, ਦੇਸੀ ਖੰਡ ਵੀ ਪਾ ਸਕਦੇ ਹੋ, ਬੂਰਾ ਖੰਡ ਵੀ ਐਡ ਕਰ ਸਕਦੇ ਹੋ, ਪਰ ਮਿੱਠਾ ਬਹੁਤ ਜ਼ਿਆਦਾ ਐਡ ਨਾ ਕਰਿਓ, ਕਿਉਂਕਿ ਬਾਕੀ ਸਾਰੀਆਂ ਚੀਜ਼ਾਂ ਦੇ ਵਿੱਚ ਆਪਣੀ ਮਿਠਾਸ ਹੁੰਦੀ ਹੈ ਤੇ ਕਈ ਵਾਰੀ ਘਰ ਦੇ ਵਿੱਚ ਕੁਝ ਅਜਿਹੇ ਮੈਂਬਰ ਵੀ ਹੁੰਦੇ ਆ ਜਿਹੜੇ ਬਹੁਤ ਜ਼ਿਆਦਾ ਮਿੱਠਾ ਨਹੀਂ ਖਾਂਦੇਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਸਾਡੀ ਪੰਜੀਰੀ ਬਣ ਕੇ ਤਿਆਰ ਹੈ। ਜੇਕਰ ਤੁਸੀਂ ਇਸ ਦੇ ਲੱਡੂ ਵੱਟਣੇ ਚਾਹੁੰਦੇ ਆ ਤਾਂ ਉਹ ਵੀ ਬਣਾ ਸਕਦੇ ਹੋ। ਇਹਦੇ ਵਿੱਚ ਥੋੜਾ ਜਿਹਾ ਘਿਓ ਮੈਲਟ ਕਰਕੇ ਹੋਰ ਐਡ ਕਰਕੇ ਇਹਦੇ ਲੱਡੂ ਵੀ ਬਣਾ ਸਕਦੇ ਹੋ। ਇਸ ਪੰਜੀਰੀ ਨੂੰ ਠੰਡ ਦੇ ਮੌਸਮ ਦੇ ਵਿੱਚ ਜ਼ਰੂਰ ਬਣਾ ਕੇ ਖਾਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Thank you.